ਅਮਰਜੀਤ ਸਿੰਘ ਵੱਲੋਂ ਸਾਨੂੰ ਕੰਪਲੇਂਟ ਪ੍ਰਾਪਤ ਹੋਈ ਸੀਗੀ ਵੀ ਹਾਂ ਵੀ ਉਹਨਾਂ ਦੇ ਨਾਲ ਕਿਸੇ ਨੇ ਠੱਗੀ ਮਾਰੀ ਹੈ ਪੰਜਾਹ ਲੱਖ ਦੇ ਕਰੀਬ, ਵੀ ਉਹਨਾਂ ਨੂੰ ਜਾਲੀ ਉਹਨਾਂ ਨੂੰ ਜਾਲੀ ਡਾਕੂਮੈਂਟ ਦਿਖਾ ਕੇ, ਜਾਲੀ ਜਾਂ ਕਿਸੇ ਹੋਰ ਦੀ ਜਗ੍ਹਾ ਦਿਖਾ ਕੇ ਉਹਨਾਂ ਕੋਲੋਂ ਪੰਜਾਹ ਲੱਖ ਦੇ ਕਰੀਬ ਠੱਗੀ ਮਾਰੀ ਉਹਨਾਂ ਨਾਲ। ਹੁਣ ਤੱਕ ਪੰਜ ਬੰਦੇ ਗ੍ਰਿਫਤਾਰ ਕੀਤੇ, ਦੋ ਅੱਗੇ ਹੋਰ ਆਇਡੈਂਟੀਫਾਈ ਕੀਤੇ ਨੇ ਜਿਹੜੇ ਕਿ ਇਸ ਕੇਸ ਦੇ ਵਿੱਚ ਇਨਵੋਲਵ ਸੀਗੇ। ਵੀ ਇਹ ਗੈਂਗ ਸੀ, ਜਦੋਂ ਫਰਦਰ ਵੈਰੀਫਾਈ ਕੀਤਾ ਤੇ ਪਤਾ ਲੱਗਾ ਵੀ ਇਸ ਗੈਂਗ ਦੇ ਉੱਪਰ ਲਗਭਗ ਪੰਦਰਾਂ ਸੋਲਾਂ ਦੇ ਕਰੀਬ ਪਰਚੇ ਦਰਜ ਨੇ ਪਹਿਲਾਂ ਹੀ, ਸੇਮ ਮੋਡਸ ਆਪਰੈਂਡੀ ਦੇ, ਵੀ ਹਾਂ ਵੀ ਜਾਲੀ ਡਾਕੂਮੈਂਟਸ ਤਿਆਰ ਕਰਨੇ, ਜਾਲੀ ਬੰਦੇ ਖੜੇ ਕਰਨੇ ਤੇ ਲੋਕਾਂ ਨੂੰ ਲਲਚਾ ਕੇ ਜ਼ਮੀਨ ਦਿਵਾਉਣ ਦੇ ਬਹਾਨੇ ਉਹਨਾਂ ਕੋਲੋਂ ਕਰੋੜਾਂ ਰੁਪਇਆ ਠੱਗਣਾ। ਇਹਨਾਂ ਕੋਲ ਜਿਹੜੀ ਟੋਟਲ ਰਿਕਵਰੀ ਹੈ, ਪੰਜਾਹ ਲੱਖ ਦੇ ਕੋਲੋਂ ਇਹਨਾਂ ਨੇ ਠੱਗੀ ਮਾਰੀ ਸੀ, ਅਸੀਂ ਸਾਢੇ ਬੱਤੀ ਲੱਖ ਦੇ ਕਰੀਬ ਰਿਕਵਰੀ ਕੀਤੀ ਉਹਨਾਂ ਕੋਲੋਂ। ਤੇ ਇਹਨਾਂ ਦੇ ਪੁਰਾਣੇ ਰਿਕਾਰਡ ਦੇਖ ਕੇ ਅਸੀਂ ਇਹਨਾਂ ਦੀ ਸਾਰੀਆਂ ਬੇਲਸ ਵੀ ਕੈਂਸਲ ਕਰਾ ਰਹੇ ਹਾਂ ਤੇ ਇਹਨਾਂ ਦੇ ਹੋਰ ਜੋ ਸਖਤ ਤੋਂ ਸਖਤ ਜਿਹੜੀ ਇਹਨਾਂ ਦੀ ਪ੍ਰਾਪਰਟੀ ਬਣਾਈ ਹੈ ਇਹਨਾਂ ਨੇ, ਜਿਹੜੀ ਦੋ ਨੰਬਰ 'ਚ ਜਾਂ ਲੋ- ਲੋਕਾਂ ਦੀ ਠੱਗੀ ਨਾਲ ਪੈਸੇ ਦੇ ਹਿਸਾਬ ਨਾਲ ਇਹਨਾਂ ਦੀ ਪ੍ਰਾਪਰਟੀ ਬਣਾਈ ਹੈ, ਉਹ ਵੀ ਅਟੈਚ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
MOHALI police ਨੇ ਇੱਕ ਧੋਖਾਧੜੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਅਤੇ ਬੱਤੀ ਲੱਖ ਰੁਪਏ ਸਮੇਤ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਐਸਪੀ ਦਿਹਾਤੀ ਮਨਦੀਪ ਸਿੰਘ ਨੇ ਦੱਸਿਆ ਕਿ ਮੁਲਜ਼ਮ ਜਾਇਦਾਦ ਦੇ ਫਰਜ਼ੀ ਮਾਲਕ ਦੇ ਨਾਮ ਤੇ ਜਾਇਦਾਦ ਦੇ ਜਾਅਲੀ ਦਸਤਾਵੇਜ਼ ਤਿਆਰ ਕਰਦੇ ਸਨ ਅਤੇ ਉਸ ਜਾਇਦਾਦ ਨੂੰ ਜਾਅਲੀ ਬਣਾ ਕੇ ਅਤੇ ਉਸ ਜਾਇਦਾਦ ਦੇ ਅਸਲੀ ਨਾਮ ਦੀ ਵਰਤੋਂ ਕਰਕੇ ਵੱਖ-ਵੱਖ ਲੋਕਾਂ ਨਾਲ ਕਰੋੜਾਂ ਦੀ ਠੱਗੀ ਮਾਰਦੇ ਸਨ। ਪੁੱਛਗਿੱਛ ਦੌਰਾਨ ਮੁਲਜ਼ਮਾਂ ਨੇ ਖੁਲਾਸਾ ਕੀਤਾ ਕਿ ਉਹਨਾਂ ਨੇ ਵੱਖ-ਵੱਖ ਥਾਵਾਂ ਤੇ ਪੈਸੇ ਦੀ ਠੱਗੀ ਦੀਆਂ ਪੰਦਰਾਂ ਤੋਂ ਵੀਹ ਘਟਨਾਵਾਂ ਨੂੰ ਅੰਜਾਮ ਦਿੱਤਾ ਹੈ। ਗ੍ਰਿਫਤਾਰੀ ਦੌਰਾਨ ਮੁਲਜ਼ਮਾਂ ਤੋਂ ਚਾਰ ਲਗਜ਼ਰੀ ਕਾਰਾਂ ਅਤੇ ਬੱਤੀ ਲੱਖ ਰੁਪਏ ਨਕਦ ਬਰਾਮਦ ਕੀਤੇ ਗਏ ਨੇ। ਹਾਲਾਂਕਿ ਗਿਰੋਹ ਦਾ ਮੁੱਖ ਸਰਗਨਾ ਕਾਲੀ ਅਤੇ ਅਜੇ ਫਰਾਰ ਦੱਸਿਆ ਜਾ ਰਿਹਾ ਹੈ, ਜਿਸ ਨੂੰ ਪੁਲਿਸ ਜਲਦ ਹੀ ਗ੍ਰਿਫਤਾਰ ਕਰ ਲਵੇਗੀ।
ਦੇਖੋ, ਇੱਕ ਸਾਨੂੰ ਇੱਕ ਕੰਪਲੇਂਟ ਸੀਗੀ ਜਿਹੜੇ ਘੜੂਆਂ ਤੋਂ ਅਮਰਜੀਤ ਸਿੰਘ ਵੱਲੋਂ ਸਾਨੂੰ ਕੰਪਲੇਂਟ ਪ੍ਰਾਪਤ ਹੋਈ ਸੀਗੀ ਵੀ ਹਾਂ ਵੀ ਉਹਨਾਂ ਦੇ ਨਾਲ ਕਿਸੇ ਨੇ ਠੱਗੀ ਮਾਰੀ ਹੈ ਪੰਜਾਹ ਲੱਖ ਦੇ ਕਰੀਬ, ਵੀ ਉਹਨਾਂ ਨੂੰ ਜਾਲੀ ਉਹਨਾਂ ਨੂੰ ਜਾਲੀ ਡਾਕੂਮੈਂਟ ਦਿਖਾ ਕੇ, ਜਾਲੀ ਜਾਂ ਕਿਸੇ ਹੋਰ ਦੀ ਜਗ੍ਹਾ ਦਿਖਾ ਕੇ ਉਹਨਾਂ ਕੋਲੋਂ ਪੰਜਾਹ ਲੱਖ ਦੇ ਕਰੀਬ ਠੱਗੀ ਮਾਰੀ ਉਹਨਾਂ ਨਾਲ। ਤੇ ਇਹਦੇ ਉੱਪਰ ਤੁਰੰਤ ਕਾਰਵਾਈ ਕਰਦੇ ਹੋਏ ਡੀਐਸਪੀ ਖਰੜ ਤੇ ਉਹਨਾਂ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ, ਜਿਹਦੇ 'ਚ ਉਹਨਾਂ ਨੇ ਹੁਣ ਤੱਕ ਪੰਜ ਬੰਦੇ ਗ੍ਰਿਫਤਾਰ ਕੀਤੇ, ਦੋ ਅੱਗੇ ਹੋਰ ਆਇਡੈਂਟੀਫਾਈ ਕੀਤੇ ਨੇ ਜਿਹੜੇ ਕਿ ਇਸ ਕੇਸ ਦੇ ਵਿੱਚ ਇਨਵੋਲਵ ਸੀਗੇ। ਇਹਦੇ 'ਚ ਬੇਸਿਕਲੀ ਸਟੋਰੀ ਇਹ ਹੈ ਵੀ ਹਾਂ ਵੀ ਇਹ ਗੈਂਗ ਸੀ, ਜਦੋਂ ਫਰਦਰ ਵੈਰੀਫਾਈ ਕੀਤਾ ਤੇ ਪਤਾ ਲੱਗਾ ਵੀ ਇਸ ਗੈਂਗ ਦੇ ਉੱਪਰ ਲਗਭਗ ਪੰਦਰਾਂ ਸੋਲਾਂ ਦੇ ਕਰੀਬ ਪਰਚੇ ਦਰਜ ਨੇ ਪਹਿਲਾਂ ਹੀ, ਸੇਮ ਮੋਡਸ ਆਪਰੈਂਡੀ ਦੇ, ਵੀ ਹਾਂ ਵੀ ਜਾਲੀ ਡਾਕੂਮੈਂਟਸ ਤਿਆਰ ਕਰਨੇ, ਜਾਲੀ ਬੰਦੇ ਖੜੇ ਕਰਨੇ ਤੇ ਲੋਕਾਂ ਨੂੰ ਲਲਚਾ ਕੇ ਜ਼ਮੀਨ ਦਿਵਾਉਣ ਦੇ ਬਹਾਨੇ ਉਹਨਾਂ ਕੋਲੋਂ ਕਰੋੜਾਂ ਰੁਪਇਆ ਠੱਗਣਾ। ਇਸ ਸੰਬੰਧੀ ਇਹਦੇ 'ਤੇ ਜਦੋਂ ਕਾਰਵਾਈ ਕੀਤੀ ਗਈ, ਇਹਦੇ ਵਿੱਚੋਂ ਸਾਨੂੰ ਹੁਣ ਤੱਕ ਇਹਨਾਂ ਨੇ ਇਹਨਾਂ ਨੂੰ ਫਤਿਹਗੜ੍ਹ ਸਾਹਿਬ ਦੀ ਜ਼ਮੀਨ ਦਿਖਾਈ ਸੀ। ਬੇਸਿਕਲੀ ਇਹਨਾਂ ਨੇ ਆਪਣੇ ਜਿਹੜੇ ਅਮਰਜੀਤ ਨੂੰ ਫਤਿਹਗੜ੍ਹ ਦੀ ਜ਼ਮੀਨ ਦਿਖਾ ਕੇ, ਜਾਲੀ ਉੱਥੇ ਬੰਦੇ ਖੜੇ ਕਰਕੇ, ਆਪਣੇ ਬੰਦੇ ਪਹਿਲੋਂ ਭੇਜ ਕੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਇਹ ਜ਼ਮੀਨ ਉਹਨਾਂ ਦੀ ਹੈ। ਬਾਅਦ 'ਚ ਉਹਨਾਂ ਕੋਲ ਪੰਜਾਹ ਲੱਖ ਦੇ ਕਰੀਬ ਬਿਆਨਾ ਇਹਨਾਂ ਨੇ ਹੜਪ ਕੀਤਾ ਸੀਗਾ, ਜਿਹਦੇ ਚੋਂ ਅਸੀਂ ਬਾਅਦ ਚੋਂ ਜਦੋਂ ਕਾਰਵਾਈ ਕੀਤੀ, ਇਹਦੇ ਚੋਂ ਅਸੀਂ ਅਵਤਾਰ ਸਿੰਘ, ਜਗਦੀਸ਼ ਕੁਮਾਰ, ਜਗਤਾਰ ਅਹ, ਜਗਤਾਰ ਸਿੰਘ, ਭੁਪੇਸ਼ ਮਹਿਤਾ ਤੇ ਗੁਰਬਾਜ ਸਿੰਘ, ਇਹ ਪੰਜ ਬੰਦੇ ਜਿਹੜੇ ਅਸੀਂ ਮੋਰਿੰਡੇ ਤੋਂ, ਘੜੂਆ ਤੋਂ, ਫਤਿਹਗੜ੍ਹ ਸਾਹਿਬ ਤੋਂ ਗ੍ਰਿਫਤਾਰ ਕੀਤੇ ਨੇ। ਬ- ਦੋ ਬੰਦੇ ਜਿਹੜੇ ਕਿ ਮੰਗਾ ਸਿੰਘ ਤੇ ਕੁਲਵਿੰਦਰ ਸਿੰਘ ਉਰਫ ਕਾਲੀ, ਇਹ ਦੋ ਰਹਿੰਦੇ ਨੇ ਜਿਹੜੇ ਕਿ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ। ਇਹਨਾਂ ਕੋਲ ਜਿਹੜੀ ਟੋਟਲ ਰਿਕਵਰੀ ਹੈ, ਪੰਜਾਹ ਲੱਖ ਦੇ ਕੋਲੋਂ ਇਹਨਾਂ ਨੇ ਠੱਗੀ ਮਾਰੀ ਸੀ, ਅਸੀਂ ਸਾਢੇ ਬੱਤੀ ਲੱਖ ਦੇ ਕਰੀਬ ਰਿਕਵਰੀ ਕੀਤੀ ਉਹਨਾਂ ਕੋਲੋਂ, ਸਾਰੇ ਦੋਸ਼ੀਆਂ ਕੋਲੋਂ। ਤੇ ਇਹਨਾਂ ਕੋਲ ਚਾਰ ਗੱਡੀਆਂ ਜਿਹੜੀ ਕਿ ਹਾਂਡਾ ਅਮੇਜ਼, ਥਾਰ ਗੱਡੀ, ਬਰੀਜ਼ਾ, ਸਕੋਡਾ ਦੀ ਫੈਬੀਆ ਗੱਡੀ, ਇਹ ਚਾਰ ਗੱਡੀਆਂ ਵੀ ਨਾਲ ਬਰਾਮਦ ਹੋਈਆਂ। ਤੇ ਇਹਨਾਂ ਦੇ ਪੁਰਾਣੇ ਰਿਕਾਰਡ ਦੇਖ ਕੇ ਅਸੀਂ ਇਹਨਾਂ ਦੀ ਸਾਰੀਆਂ ਬੇਲਸ ਵੀ ਕੈਂਸਲ ਕਰਾ ਰਹੇ ਹਾਂ ਤੇ ਇਹਨਾਂ ਦੇ ਹੋਰ ਜੋ ਸਖਤ ਤੋਂ ਸਖਤ ਜਿਹੜੀ ਇਹਨਾਂ ਦੀ ਪ੍ਰਾਪਰਟੀ ਬਣਾਈ ਹੈ ਇਹਨਾਂ ਨੇ, ਜਿਹੜੀ ਦੋ ਨੰਬਰ 'ਚ ਜਾਂ ਲੋ- ਲੋਕਾਂ ਦੀ ਠੱਗੀ ਨਾਲ ਪੈਸੇ ਦੇ ਹਿਸਾਬ ਨਾਲ ਇਹਨਾਂ ਦੀ ਪ੍ਰਾਪਰਟੀ ਬਣਾਈ ਹੈ, ਉਹ ਵੀ ਅਟੈਚ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਇਹਦੇ 'ਚ ਜ਼ਿਆਦਾ
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਾਹਮਣੇ ਆਇਆ ਕਿ ਇਹਨਾਂ ਦੀ ਮੋਡਸ ਆਪਰੈਂਡੀ ਕੀ ਸੀ? ਜਿੱਦਾਂ ਤੁਸੀਂ ਕਿਹਾ ਕਿ ਜਾਲੀ ਆਧਾਰ ਕਾਰਡ ਜਾਂ ਇਹ ਕਰਦੇ ਕਿਸੇ ਕਿਸ ਤਰ੍ਹਾਂ ਦੀ ਇਹਨਾਂ ਦੀ ਮੋਡਸ ਆਪਰੈਂਡੀ?
ਬੇਸਿਕਲੀ ਇਹਨਾਂ ਦਾ ਇਹ ਮੋਡਸ ਆਪਰੈਂਡੀ ਸੀਗੀ, ਇਹ ਜਿਹੜੇ ਬੰਦੇ ਨੂੰ, ਜਿਸ ਬੰਦੇ ਕੋਈ ਜ਼ਰੂਰਤਮੰਦ, ਜਿੰਨੇ ਬੰਦੇ ਨੇ ਜ਼ਮੀਨ ਵੇਚੀ ਹੈ, ਪਹਿਲਾਂ ਤਾਂ ਇਹ ਦੇਖਦੇ ਸੀ ਵੀ ਕਿਸ ਬੰਦੇ ਕੋਲ ਪੈਸੇ ਹੈਗੇ ਨੇ। ਫਿਰ ਜਿਸ ਬੰਦੇ ਕੋਲ ਜਿਹਨੇ- ਜਿਹੜਾ ਬੰਦਾ ਜ਼ਮੀਨ ਦਾ, ਕਿਸੇ ਦੀ ਜ਼ਮੀਨ ਦੇ ਜਾਲੀ ਡਾਕੂਮੈਂਟ ਤਿਆਰ ਕਰਕੇ, ਜਿਹੜਾ ਮਾਲਕ ਸੀਗਾ ਉਹਦੀ ਆਇਡੈਂਟੀਟੀ ਇੰਪਰਸੋਨੇਟ ਕਰਕੇ, ਉਹਦੇ ਜਾਲੀ ਆਈਡੀਜ਼ ਬਣਾ ਕੇ ਉਹ ਬੰਦੇ ਨੂੰ ਦੱਸਦੇ ਸੀ ਕਿ ਅਸੀਂ ਉਹਦੇ ਮਾਲਕ ਹਾਂ। ਜਦੋਂ ਬੰਦਾ ਉੱਥੇ ਦੇਖਣ ਜਾਂਦਾ ਸੀਗਾ, ਉੱਥੇ ਨਾਲ ਦੇ ਖੇਤਾਂ 'ਚ ਹੀ ਆਪਣੇ ਬੰਦੇ ਖੜੇ ਕਰ ਦਿੰਦੇ ਸੀਗੇ ਵੀ ਹਾਂ ਜੀ, ਇਹ ਜ਼ਮੀਨ ਇਸੇ ਬੰਦੇ ਦੀ ਹੈ ਜਿਹੜਾ ਮਾਲਕ ਸੀਗਾ। ਉਹ ਬੰਦੇ ਨੂੰ ਵਿਸ਼ਵਾਸ ਦਵਾ ਕੇ ਉਹਦੇ ਕੋਲੋਂ ਬਿਆਨਾ ਕਰਾ ਲੈਂਦੇ ਸੀਗੇ। ਬਿਆਨਾ ਕਰਾ ਕੇ ਬਾਅਦ 'ਚ ਉਹਦੇ ਕੋਲ ਪੈਸੇ ਹੜਪ ਕਰ ਲੈਂਦੇ ਸੀਗੇ।
ਇਹ ਇਹਦੇ 'ਚ ਸਰ ਕੋਈ ਗਵਰਨਮੈਂਟ ਦੇ ਕੋਈ ਆਫੀਸ਼ੀਅਲਸ ਦੀ ਇਨਵੋਲਵਮੈਂਟ ਆਈ ਹੈ ਜੀ?
ਨਹੀਂ ਨਹੀਂ ਹਾਲੇ ਤੱਕ ਦੇਖੋ ਜੀ, ਇਹ ਜਾਲੀ ਡਾਕੂਮੈਂਟ ਦੇ ਆਪ ਤਿਆਰ ਕਰਦੇ ਸੀਗੇ ਤੇ ਜਿਹੜਾ ਬੰਦੇ ਨੂੰ ਲਾਲਚ ਦਿੰਦੇ ਸੀ। ਹਾਲੇ ਤੱਕ ਇਹਦੇ 'ਚ ਕੋਈ ਇਹ ਡਾਕੂਮੈਂਟ ਨਹੀਂ ਹੈਗਾ ਵੀ ਜਿਹੜਾ ਗਵਰਨਮੈਂਟ ਦਾ ਡਾਕੂਮੈਂਟ ਜਾਲੀ ਬਣਿਆ ਹੋਵੇ। ਜਾਲੀ ਡਾਕੂਮੈਂਟਸ ਬਸ ਜਿਹੜੇ ਕਾਪੀ ਕਰਕੇ, ਕਲਰਡ ਕਾਪੀਜ਼ ਬਣਾ ਕੇ, ਹਾਲੇ ਉਹ ਨੇ, ਠੀਕ ਹੈ।
Sir, recover
ਨਹੀਂ, ਜਿਵੇਂ registry ਕਰਾਉਂਦੇ ਸੀ ਉਦੋਂ ਗੱਲ ਕਰਦੇ, ਕੋਈ ਰਜਿਸਟਰੀ ਕਰਦੇ ਆ ਜਾਂ ਸਿਰਫ ਬਿਆਨੇ ਦੇ
ਨਹੀਂ, ਰਜਿਸਟਰੀ ਇਹਦੀ ਹੋਈ ਹੈ ਤੇ ਬਿਆਨਾ, ਬੇਸਿਕਲੀ ਬਿਆਨਾ ਲੈ ਕੇ ਹੀ ਭੱਜ ਜਾਂਦੇ ਸੀ।
ਸਰ, ਇਹਦੇ 'ਚ ਜਿਹੜੇ ਵੀ ਅਕਿਊਜ਼ਡ ਫੜੇ ਗਏ ਨੇ, ਇਹਨਾਂ ਦਾ ਪ੍ਰੋਫਾਈਲ ਕੀ ਹੈ? ਮੋਸਟਲੀ ਜਿਹੜਾ ਅਹ, ਰੋਪੜ ਦਾ, ਫਤਿਹਗੜ੍ਹ ਸਾਹਿਬ ਦਾ, ਇਹਨਾਂ ਦੇ ਪ੍ਰੋਫਾਈਲ ਕੀ ਹੈ ਔਰ ਕਿੱਥੇ ਕਿੱਥੇ ਇਹਨਾਂ ਨੂੰ ਇਹਨਾਂ ਨੇ ਠੱਗੀ ਕੀਤੀ ਹੈ ਖਰੜ ਦੇ ਨਾਲ ਨਾਲ?
ਠੱਗੀਆਂ ਦੇਖੋ ਜੀ, ਅਸੀਂ ਤੁਹਾਨੂੰ ਜਿਹੜੇ ਪਿੱਛੇ ਤੇਰਾਂ ਤੋਂ ਚੌਦਾਂ ਐਫ ਆਈ ਆਰ ਦਾ ਵੇਰਵਾ ਨਾਲ ਦਿੱਤਾ ਹੋਇਆ ਵੀ ਹਾਂ ਵੀ ਜਿਹੜੀਆਂ ਇਹਦੇ ਚ ਉਹਨਾਂ ਦੇ ਤਿੰਨ ਸੌ ਦੋ ਮਰਡਰ ਦੀਆਂ ਵੀ ਹੈਗੀਆਂ, ਠੱਗੀ ਦੀਆਂ ਮੋਸਟਲੀ ਜ਼ਿਆਦਾ ਹੈਗੀਆਂ। ਇਹਨਾਂ ਦਾ ਮੇਨ ਜਿਹੜਾ ਏਰੀਆ ਹੈਗਾ ਪੈਨ ਪੰਜਾਬ ਦੇ ਵਿੱਚ, ਮੋਸਟਲੀ ਜਿਹੜਾ ਇਹਨਾਂ ਦੀਆਂ ਐਫ I S ਕੰਸਨਟ੍ਰੇਟਡ ਨੇ, ਉਹ MOHALI, ਰੋਪੜ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਹੈਗੀਆਂ।
ਮਾਸਟਰਮਾਈਂਡ ਕੌਣ ਹੈ ਸਰ?
ਮਾਸਟਰਮਾਈਂਡ ਇੱਕ ਇਹਨਾਂ ਦਾ ਸੀਗਾ ਜੀ ਜਿਹੜਾ ਆਪਣਾ ਜਗਦੀਸ਼ ਕੁਮਾਰ ਸੀਗਾ, ਜਿਹੜਾ ਦੋ ਨੰਬਰ ਦੋ ਤੇ ਹੈ, ਤੇ ਇੱਕ ਕੁਲਵਿੰਦਰ ਸਿੰਘ ਕਾਲੀ। ਜਗਦੀਸ਼ ਗ੍ਰਿਫਤਾਰ ਹੋ ਚੁੱਕਾ ਹੈ ਤੇ ਜਗਦੀਸ਼ ਆਪਣਾ ਕੁਲਵਿੰਦਰ ਸਿੰਘ ਕਾਲੀ ਦੇ ਉੱਪਰ ਰੇਡਸ ਜਾਰੀ ਨੇ ਤੇ ਇਹਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ।
ਸਰ, ਕਿੰਨੇ ਮਾਮਲੇ ਸੌਰਟ ਆਊਟ ਹੋਏ ਆ ਇਹਨਾਂ ਦੀ ਗ੍ਰਿਫਤਾਰੀ ਤੋਂ?
ਉਹ ਹਾਲੇ ਇਨਵੈਸਟੀਗੇਸ਼ਨ ਕਰ ਰਹੇ ਆ, ਹਾਲੇ ਸਾਡੇ ਰਿਮਾਂਡ ਤੇ ਆ ਸਾਡੇ ਕੋਲ ਤੇ ਜਿਵੇਂ ਫਰਦਰ ਸਾਡੇ ਕੋਲ ਅਪਡੇਟ ਆਊਗੀ, ਤੁਹਾਨੂੰ ਦਿਆਂਗੇ।
ਸਰ, ਖਰੜ 'ਚ ਕਿੰਨੀ ਠੱਗੀਆਂ ਕੀਤੀ ਸੀ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਸਾਹਮਣੇ ਕੁਛ ਆਇਆ?
ਸਾਡੇ ਕੋਲ ਹਾਲੇ ਡੇਲੀ, ਜਿਵੇਂ ਹੁਣ ਅਸੀਂ ਇਹਨੂੰ ਇਹ ਇਹ ਆਪਣਾ ਇਹਨੂੰ ਅਸੀਂ ਪਬਲਿਸਾਈਜ਼ ਕਰ ਰਹੇ ਹਾਂ, ਇਸ ਚੀਜ਼ ਨੂੰ ਦੱਸ ਰਹੇ ਹਾਂ ਤੇ ਸਾਡੇ ਕੋਲ ਡੇਲੀ ਨਵੇਂ ਬੰਦੇ ਆ ਰਹੇ ਨੇ। ਹਾਲੇ ਤੱਕ ਸਾਡੇ ਕੋਲ ਦੱਸਿਆ ਵੀ ਹਾਂ, ਪੁਰਾਣੀਆਂ ਐਫ ਆਈ ਆਰ ਤੇ ਹੋਰ ਪੰਜ ਚਾਰ ਕੰਪਲੇਨੈਂਟ ਆਏ ਨੇ, ਪਰ ਇੱਕ ਵਾਰੀ ਜੋ ਪ੍ਰੋਪਰ ਸਾਡੇ ਕੋਲ ਐਂਡ ਤੱਕ ਜੋ ਆਊਗਾ, ਤੁਹਾਨੂੰ ਅਸੀਂ ਅਪਡੇਟ ਕਰ ਦਾਂਗੇ।
ਸਰ, ਇਹਦੇ ਚ ਤੇਰਾਂ ਚੌਦਾਂ ਜਿਹੜੀਆਂ
ਤੁਹਾਨੂੰ ਪਤਾ ਲੱਗਿਆ ਕਿ this is a scam going on?
Scam ਸਾਨੂੰ ਬੇਸਿਕਲੀ ਕੰਪਲੇਂਟ ਹੀ ਆਈ ਸੀ ਇੱਕ ਬੰਦੇ ਦੇ, ਉਹ ਕੰਪਲੇਂਟ ਦੇ ਉੱਪਰ ਸਾਡਾ ਪ੍ਰੌਮਪਟ ਐਕਸ਼ਨ ਕਰਦੇ ਡੀਐਸਪੀ ਖਰੜ ਨੇ ਇਹਨਾਂ ਨੂੰ ਸਾਨੂੰ ਜਦੋਂ ਕੈਚ ਕੀਤਾ ਤਾਂ ਉਸ ਤੋਂ ਬਾਅਦ ਇੰਟਰੋਗੇਸ਼ਨ ਦੇ ਵਿੱਚ ਇਹ ਗੱਲਾਂ ਸਾਡੇ ਕੋਲ ਰਿਵੀਲ ਹੋਈਆਂ।
ਸਰ, ਲੋਕਾਂ ਨੂੰ ਅਵੇਅਰ ਕਿਸ ਤਰ੍ਹਾਂ ਕਰ ਰਹੇ ਹੋ ਕਿ ਕਿਸ ਤਰ੍ਹਾਂ ਬਚਿਆ ਜਾਏ, ਕਿਸ ਤਰ੍ਹਾਂ ਵੈਰੀਫਿਕੇਸ਼ਨ ਜਿਹੜੀ ਹੈ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਬੜਾ ਹੈਰਾਨ ਕਰ ਦੇਣ ਵਾਲਾ ਹੈ। ਜਿਹੜੇ ਵੀ ਲੋਕ ਆਪਣਾ ਘਰ ਲੈਣਾ ਚਾਹੁੰਦੇ ਨੇ, ਬੜਾ ਇਮਾਨਦਾਰੀ ਦਾ ਪੈਸਾ ਹੁੰਦਾ ਹੈ।
ਮੋਹਾ- ਦੇਖੋ, MOHALI ਦੇ ਵਿੱਚ ਜਾਂ ਲਾ- ਲਾਗੇ ਤਾਗੇ ਦੇ ਏਰੀਏ 'ਚ ਬੜਾ ਇੱਕ ਪ੍ਰੈਵਲੈਂਟ ਹੈਗਾ ਵੀ ਹਾਂ ਵੀ ਜ਼ਮੀਨ ਦੇ ਰੇਟ ਬਹੁਤ ਜਲਦੀ ਵਧ ਰਹੇ ਨੇ, ਹਰ ਬੰਦਾ ਜਲਦੀ ਤੋਂ ਜਲਦੀ ਅਮੀਰ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈ। ਸੋ ਸਾਡੀ ਇੱਕੋ ਬੇਨਤੀ ਹੈ ਵੀ ਹਾਂ ਵੀ ਠੀਕ ਹੈ, ਜੇ ਤੁਸੀਂ ਇਨਵੈਸਟ ਵੀ ਕਰਨਾ, ਕੁਝ ਵੀ ਕਰ ਰਹੇ ਹੋ, ਉਹਨੂੰ ਪ੍ਰੋਪਰ ਵੈਰੀਫਾਈ ਕਰੋ, ਸਬਰ ਦੇ ਨਾਲ ਉਸ ਚੀਜ਼ ਨੂੰ ਕਰੋ, ਬੰਦੇ ਵੈਰੀਫਾਈ ਕਰੋ, ਡਾਕੂਮੈਂਟਸ ਵੈਰੀਫਾਈ ਕਰੋ ਤੇ ਉਸ ਲਾਗੇ ਤਾਗੇ ਉਸ ਏਰੀਏ ਦੀ ਪੁੱਛਗਿੱਛ ਕਰੋ। ਕਿਸੇ ਵੀ ਚੀਜ਼ ਕਾਹਲੀ ਨਾ ਕਰੋ, ਠੀਕ ਹੈ, ਕਿਉਂਕਿ ਇਹ 'ਚ ਕ- ਜਲਦੀ ਜਲਦੀ ਜੋ ਇਹ ਕਰਦਾ ਹੈ ਉਹ ਹਮੇਸ਼ਾ ਗਲਤ ਹੀ ਹੁੰਦਾ ਹੈ। Thank
Manpreet ਜੀ, ਇਹਦੇ ਚ ਪੰਜਾਹ।